ਜੇ ਤੋ ਸਿੰਘ ਜਿਹੜੇ ਘੋਟ ਸਵਾਰ ਸੀਗੇ ਉਹ ਬਹੁਤ ਜੀ ਤੰਗ ਗਲੀ ਦੇ ਵਿੱਚੋਂ ਲੰਘ ਰਹੇ ਸੀਗੇ ਤਾਂ ਉਹ ਇਕੱਠੇ ਹੋ ਗਏ ਤੇ ਉਹਦੇ ਵਿੱਚਕਾਰ ਜਦੋਂ ਇਹ ਗੋਲੀ ਦੀ ਆਵਾਜ਼ ਆਈ ਤਾਂ ਬਾਕੀ ਤਾਂ ਸਾਰੇ ਸਿੰਘ ਅੱਗੇ ਚਲੇ ਗਏ ਤੇ ਇਹ ਸਿੰਘ ਜਿਹੜੇ ਡਿੱਗ ਪਏ ਇਹ ਜਿਹੜਾ ਅੱਜ ਬਾਬਾ ਬਕਾਲਾ ਸਾਹਿਬ ਵਿਖੇ ਜੋ ਅਲਿਜਿਟਲੀ ਇਹ ਫਾਇਰਿੰਗ ਦੀ ਇਨਸੀਡੈਂਟ ਹੋਈ ਹੈ ਇਸ ਦੇ ਬਾਰੇ ਮੈਂ ਸਪਸ਼ਟ ਕਰ ਦੇਣਾ ਚਾਹਾਂਗਾ ਕਿ ਅੱਜ ਮਿਤੀ 20 ਅਗਸਤ ਨੂੰ ਜਿਹੜਾ ਨਿਆਨ ਸਿੰਘ ਨਾ ਵੱਲੋਂ ਜਿਹੜਾ ਇਹ ਮਹੱਲਾ ਕੱਢਿਆ ਜਾਂਦਾ ਹੈ ਔਰ ਰੁਟੀਨ ਦੀ ਤਰ੍ਹਾਂ ਕੱਢਿਆ ਜਾ ਰਿਹਾ ਸੀ ਜਦੋਂ ਸਿੰਘ ਜਿਹੜੇ ਘੋਟਸਵਾਰ ਸੀਗੇ ਉਹ ਬਹੁਤ ਜੀ ਤੰਗ ਗਲੀ ਦੇ ਵਿੱਚੋਂ ਲੰਘ ਰਹੇ ਸੀਗੇ ਤਾਂ ਉਹ ਇਕੱਠੇ ਹੋ ਗਏ ਤੇ ਉਹਦੇ ਵਿੱਚਕਾਰ ਜਦੋਂ ਇਹ ਗੋਲੀ ਦੀ ਆਵਾਜ਼ ਆਈ ਤੇ ਬਾਕੀ ਤਾਂ ਸਾਰੇ ਸਿੰਘ ਅੱਗੇ ਚਲੇ ਗਏ ਤੇ ਇਹ ਸਿੰਘ ਜਿਹੜੇ ਡਿੱਗ ਪਏ ਤੇ ਜਿੱਥੋਂ ਤੱਕ ਸਾਡੀ ਮੁੱਢਲੀ ਜਿਹੜੀ ਇਨਕੁਆਇਰੀ ਕੀਤੀ ਗਈ ਹੈ ਉਹਦੇ ਵਿੱਚ ਗੱਲ ਸਾਹਮਣੇ ਆਈ ਕਿ ਐਕਸੀਡੈਂਟਲ ਫਾਇਰ ਸੀ ਤੇ ਡਾਕਟਰ ਸਾਹਿਬ ਤੋਂ ਵੀ ਇਸ ਚੀਜ਼ ਦੀ ਅਸੀਂ ਜਿਹੜੀ ਹੈ ਵੈਰੀਫਿਕੇਸ਼ਨ ਕਰਾਈ ਹੈ ਕਿਉਂਕਿ ਜਿਸ ਸਥਾਨ 'ਤੇ ਜਿਸ ਡਾਇਰੈਕਸ਼ਨ 'ਚ ਇਹ ਗੋਲੀ ਦਾ ਛੜਾ ਜੋ ਵੀ ਅਲੈਜਟਲੀ ਲੱਗਿਆ ਹੈ ਉਹ ਉਹ ਜਿਹੜਾ ਹੈ ਉਹ ਐਕਸੀਡੈਂਟਲ ਫਾਇਰ ਦੀ ਇੱਕ ਨਿਸ਼ਾਨੀ ਹੈ ਇਸ ਤੋਂ ਇਲਾਵਾ ਜਿਹੜਾ ਮਹੱਲਾ ਹੈ ਉਸ ਤੋਂ ਬਾਅਦ ਵੀ ਇਹ ਸ਼ਾਂਤੀਪੂਰਵਕ ਚੱਲ ਰਿਹਾ ਹੈ ਤੇ ਸਿਚੁਏਸ਼ਨ ਪੀਸਫੁਲ ਹੈ ਐਸ ਸੱਚ ਇਦਾਂ ਦੀ ਕੋਈ ਜੋ ਕੋਈ ਕੋਈ ਅਸ਼ਾਂਤੀ ਦੀ ਜਿਹੜੀ ਗੱਲ ਹੈ ਉਹ ਤਾਂ ਸਾਹਮਣੇ ਨਹੀਂ ਆਈ ਕਿੰਨੇ ਫਾਇਰ ਹੋਏ ਸਰ ਇਸ ਦੇ ਵਿੱਚ ਜੋ ਜੋ ਮੌਕੇ ਤੇ ਲੋਕਾਂ ਨੇ ਸੁਣੇ ਹੈ ਉਹ ਦੋ ਫਾਇਰ ਦੀ ਆਵਾਜ਼ ਦੀ ਗੱਲ ਕਰਦੇ ਨੇ ਪਰ ਕਿਉਂਕਿ ਅਜੇ ਇੱਕ ਫਾਇਰ ਜਿਹੜਾ ਹੈਗਾ ਉਹ ਕਨਫਰਮ ਹੋਇਆ ਤੇ ਬਾਕੀ ਜਿਹੜਾ ਹੈ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਇੰਜਰਡ ਵੀ ਹੈਗੇ ਇਸ ਦੇ ਵਿੱਚ ਸਰ ਅਜੇ ਤੱਕ ਇੰਜਰਡ ਦੀ ਕੋਈ ਅਜੇ ਸਾਡੇ ਕੋਲ ਪੂਰੀ ਨਹੀਂ ਆਈ ਹੈ ਜਿਹੜਾ ਮਰਤਕ ਹੈਗਾ ਉਸ ਦੇ ਵਿੱਚ ਇਹ ਬਾਬਾ ਹੀਰਾ ਸਿੰਘ ਨੇ ਇਲੀਅਸ ਕਿੱਲੀ ਬਾਬਾ ਇਹਨਾਂ ਨੂੰ ਕਹਿੰਦੇ ਇਹਨਾਂ ਦਾ ਪਿੰਡ ਦਿয়াল ਤੇ ਤਰਨਤਨ ਜਿਲ੍ਹੇ ਵਿੱਚ ਹੈ ਦੱਸਿਆ ਜਾ ਰਿਹਾ ਕਿ ਇੰਜਰਡ ਹੋਇਆ ਉਸ ਨੂੰ ਅਮਨਸਰ ਹਸਪਤਾਲ ਦੇ ਵਿੱਚ ਭੇਜਿਆ ਗਿਆ ਨਹੀਂ ਐਦਾਂ ਨਹੀਂ ਕੋਈ ਗੱਲ ਨਹੀਂ ਹੈਗੀ ਸਾਹਮਣੇ ਆਈ ਹੈ ਜਿਹੜੇ ਇਹ ਡਿਸੀਜ਼ਡ ਹੋਏ ਨੇ ਮਿਆਂਗ ਸਿੰਘ ਇਹਨਾਂ ਨੂੰ ਹੀ ਜਿਹੜਾ ਹੈ ਇਹਨਾਂ ਦੇ ਪੋਸਟਮਾਰਟਮ ਵਾਸਤੇ ਕਾਮਰਸਨ ਭੇਜ ਰਹੇ ਸਹੀ ਕਾਰਨ ਕੋਈ ਹੁਣ ਤੱਕ ਪਤਾ ਲੱਗੇ ਕਿ ਕਿ ਇਸ ਤਰ੍ਹਾਂ ਗੋਲੀ ਚੱਲੀ ਐਕਸੀਡੈਂਟਲ ਫਾਇਰ ਹੈ ਜੀ ਇਹ ਐਕਸੀਡੈਂਟਲ ਫਾਇਰ ਹੈ ਠੀਕ ਕਨਫਰਮ ਹੈ ਜੀ ਕਿ ਹਾਲੇ ਚੈੱਕ ਕਰ ਰਹੇ ਹਾਂ ਆਲਮੋਸਟ 90% ਕਨਫਰਮ ਹੈ ਐ ਐਦਾਂ ਨਹੀਂ ਕੋਈ ਗੱਲ ਨਹੀਂ ਕਿਉਂਕਿ ਸਾਡੇ ਕੋਲ ਸੀਸੀਟੀਵੀ ਫੁਟੇਜਸ ਵਗੈਰਾ ਸੀ ਕਿਉਂਕਿ ਮੇਲੇ ਸੀਸੀਟੀਵੀ ਫੁਟੇजेस ਵੈਰਾ ਵੀ ਸਾਰੇ ਉਹਦੀ ਵਿਵਸਥਾ ਕੀਤੀ ਹੋਈ ਹੈ ਕੈਮਰੇ ਲੱਗੇ ਹੋਏ ਨੇ ਉਹ ਵੀ ਜਿਹੜੇ ਹੈ ਅਸੀਂ ਚੈੱਕ ਕਰਦੇ ਹਾਂ ਕਿੰਨੇ ਦਲ ਨੇੜੇ ਜਾਂ ਮਹੱਲਾ ਕਰਦੇ ਆ ਬੇਸਿਕਲੀ ਇਹ ਦੋ ਜਿਹੜੇ ਦਲ ਸਾਹਮਣੇ ਆਏ ਨੇ ਇੱਕ ਬਾਬਾ ਜੋਗਾਜੀ ਦਾ ਜਿਹੜੇ ਲੋਕਲ ਨੇ ਜੱਬੇ ਤੋਂ ਵੀ ਨੇ ਉਹਨਾਂ ਦਾ ਦਲ ਸੀਗਾ ਇਸ ਤੋਂ ਇਲਾਵਾ ਜਿਹੜਾ ਬਾਬਾ ਮੇਜਰ ਸਿੰਘ ਜੀ ਜਿਹਨੇ ਉਹਨਾਂ ਦਾ ਦਲ ਸੀਗਾ ਇਸ ਤੋਂ ਇਲਾਵਾ ਇੱਕ ਦੋ ਹੋਰ ਜਿਹੜੇ ਹੈਗੇ ਜਿਨ੍ਹਾਂ ਦੀ ਸੰਖਿਆ ਛੋਟੀ ਹੈ ਉਹ ਵੀ ਦਲ ਜਿਹੜੇ ਹੈ ਇਸ ਮਹੱਲੇ ਸੀਗਾ ਜਿਹੜਾ ਨਾਨ ਸਿੰਘ ਸ਼ਹੀਦ ਹੋਏ ਨੇ ਉਹ ਕਿਹੜੇ ਦਾਲਦੇ ਹੈਗੇ ਉਹ ਇਹ ਦੱਸਿਆ ਜਾਂਦਾ ਹੈ ਕਿ ਉਹ ਬੱਬਾ ਜੋਗਾ ਸਿੰਘ ਜੀ ਦਾਲਦੇ ਨੇ ਜੀ ਕੋਈ ਕੋਈ ਸਰ ਹੁਣ ਤੱਕ ਕੋਈ ਕਾਰਵਾਈ ਨਹੀਂ ਜੀ ਇਹਦੇ ਵਿੱਚ ਜੋ ਪੁਲਿਸ ਤੇ ਜੋ ਲੀਗਲ ਕਾਰਵਾਈ ਕਰਨੀ ਪਣੀ ਉਹ ਕੀਤੀ ਜਾ ਰਹੀ ਹੈ ਅਸੀਂ ਸਟੇਟਮੈਂਟਸ ਵਗੈਰਾ ਲਵਾਂਗੇ ਤੇ ਜੋ ਵੀ ਹੈ ਜਿਹੜੇ ਨ્યાਗ ਸਿੰਘ ਉਹਨਾਂ ਦੀ ਬਾਡੀ ਜਿਹੜੀ ਹੈ ਉਹਦੀ ਪੋਸਟਮਾਰਟਮ ਵਾਸਤੇ ਜਿਹੜੀ ਹੈ ਕਿਉਂਕਿ ਉਹ ਉਹਦੇ ਵਿੱਚ ਕੰਪਲਿਕೇಷನ್ಸ್ ਨੇ ਕੁਝ ਤੇ ਉਹ ਅੰਮ੍ਰਿਤਸਰ ਸ਼ਿਫਟ ਕਰ ਰਹੇ ਆ ਤੇ ਉਸ ਤੋਂ ਬਾਅਦ ਜਿਹੜੀ ਹੈ